ਸਾਡੇ ਨਾਲ ਕਿਰਨ ਜੀ ਦੇ ਬੇਟਾ ਗਗਨ ਮੌਜੂਦ ਹੈ, ਜੋ ਵਿਦੇਸ਼ਾਂ ਜਾਣ ਦੇ ਲਈ ਪੱਚੀ ਲੱਖ ਰੁਪਈਆ ਟਰੈਵਲ ਏਜੰਟਾਂ ਕੋਲੇ ਦਿੱਤਾ ਸੀ। ਪੂਰੀ ਕਹਾਣੀ ਕੀ ਆ, ਇਹ ਆਪਣੇ ਜ਼ੁਬਾਨੀ ਦੱਸਣਗੇ ਕਿ ਇਹਨਾਂ ਨਾਲ ਕੀ ਹੋਇਆ। ਹਾਂਜੀ ਗਗਨ ਜੀ।
ਹਾਂਜੀ ਸੀ।
ਅ, ਸਭ ਤੋਂ ਪਹਿਲਾਂ ਆਪਾਂ ਇਹ ਗੱਲ ਕਵਾਂਗੇ ਕਿ ਤੁਸੀਂ ਜਦੋਂ ਵਿਦੇਸ਼ਾਂ 'ਚੋਂ ਜਾਣ ਦਾ ਇਰਾਦਾ ਬਣਾਇਆ ਹਨਾ, ਤਾਂ ਉਦੋਂ ਜਿਹੜੀ ਤੁਸੀਂ ਫੰਡਿੰਗ ਦਿੱਤੀ ਆ, ਪੈਸੇ ਦਿੱਤੇ ਆ, ਕਿੱਥੇ ਕਿੱਥੇ ਤੇ ਦਫ਼ਤਰ ਕਿੱਥੇ ਸੀ ਬਰਸ਼ ਪਿੰਡ ਦਾ?
ਇਹਨਾਂ ਦਾ ਜੀ ਦਫ਼ਤਰ ਸੀਗਾ ਬਰਨਾਲੇ ਜੀ, ਅਤੇ ਬਾਕੀ ਆਪਣੀ ਰਿਸ਼ਤੇਦਾਰੀ ਹੋਣ ਕਰਕੇ ਆਪਣੀ ਗੱਲ ਘਰੇ ਇਹਨਾਂ ਨੇ ਘਰ ਦੇ ਕਰੀ ਹੋਈ ਸੀਗੀ ਸਾਰੀ। ਹਾਂਜੀ।
ਰਿਸ਼ਤੇਦਾਰੀ ਦਾ ਮੀਨਜ਼ ਤੁਹਾਡੇ ਰਿਸ਼ਤੇਦਾਰੀ ਚੋਂ ਸੀਗੇ?
ਹਾਂਜੀ, ਮੰਮੀ ਦੇ ਭੂਆ ਦੇ ਪੁੱਤ ਪੁੱਤ ਮੁੰਡੇ ਨੇ ਜੀ ਇਹ, ਪੱਪੇ ਹੋਣੀ ਬੰਤ ਹੋਣੀ ਜਿਹੜੇ।
ਅੱਛਾ, ਜਿਹੜੇ ਕਿ ਤੁਹਾਡੇ ਸਕੇ ਰਿਸ਼ਤੇਦਾਰ ਨੇ।
ਹਾਂਜੀ।
ਠੀਕ ਹੈ। ਤਾਂ ਇਹ ਦਫ਼ਤਰ ਕਿੱਥੇ ਬਣਿਆ ਹੋਇਆ ਸੀ ਬਰਨਾਲੇ?
ਇਹਨਾਂ ਦਾ ਦਫ਼ਤਰ ਹੈਗਾ ਜੀ ਬਰਨਾਲੇ ਗ- ਗਰੀਨ ਕਲੋਨੀ ਹੈ ਜਿਹੜੀ।
ਗ੍ਰੀਨ ਕਲੋਨੀ ਦੇ ਵਿੱਚ।
ਹਾਂਜੀ।
ਠੀਕ ਹੈ। ਅੱਛਾ, ਜਦੋਂ ਤੁਸੀਂ ਇਹਨਾਂ ਕੋਲੇ ਗਏ ਤਾਂ ਇਹਨਾਂ ਨੇ ਤੁਹਾਨੂੰ ਕੀ ਪਹਿਲਾਂ ਸਟਾਰਟਿੰਗ ਵਿੱਚ ਕੀ ਵਿਸ਼ਵਾਸ ਦਿਵਾਇਆ ਸੀ?
ਹਾਂ, ਇਹ ਸੀਗਾ ਵੀ ਉਹਨੂੰ ਬਾਹਰ ਭੇਜ ਦਿੰਦੇ ਹਾਂ, ਵੀ ਹੱਲ ਕਰ ਦਾਂਗੇ, ਵੀ ਤੁਹਾਡਾ ਵੀ ਬਾਹਰ ਭੇਜਾਂਗੇ, ਅਸੀਂ ਇੰਨੇ ਭੇਜਤੇ, ਅਸੀਂ ਇੰਨੇ ਬੰਦੇ ਭੇਜੇ ਅਸੀਂ ਤਾਂ, ਕਿਉਂਕਿ ਜੀ ਸਾਨੂੰ ਸਾਡਾ ਅਨਪੜ੍ਹ ਆ ਜੀ, ਮੈਨੂੰ ਵੀ ਇੰਨੀ ਨੌਲੇਜ ਨਹੀਂ, ਆਪਾਂ ਇਹਨਾਂ ਦੇ ਝਾਂਸੇ 'ਚ ਆ ਗਏ ਜੀ ਆਪਾਂ ਜੀ, ਕਿਉਂਕਿ ਜੀ ਪੈਸੇ ਪੂਸੇ ਤਾਂ ਹੁੰਦੇ ਨਹੀਂ ਹੁਣ ਪਤਾ ਕਿਤੇ ਘਰੇ। ਮੇਰੇ ਡੈਡੀ ਕੋਲੇ ਬਾਰਾਂ ਕੁ ਕਨਾਲਾਂ ਜ਼ਮੀਨ ਦੀਆਂ ਸੀ, ਜਿਹੜਾ ਆਪਾਂ ਵੇਚ ਕੇ ਸਾਰਾ ਆਪਦੀ ਜ਼ਮੀਨ ਵੇਚ ਕੇ ਆਪਾਂ ਪੈਸੇ ਇਹਨਾਂ ਦੇ ਅਕਾਊਂਟ 'ਚ ਪਾਤੇ। ਇਹਨਾਂ ਦੇ ਬੈਂਕ ਸਟੇਟਮੈਂਟ ਆਪਣੇ ਕੋਲੇ ਸਾਰੀਆਂ ਹੈਗੀਆਂ ਨੇ, ਸਾਰੇ ਪ੍ਰੂਫ ਹੈਗੇ ਨੇ, ਸਾਰੇ ਪੈਸੇ ਇਹਨਾਂ ਦੇ ਅਕਾਊਂਟ 'ਚ ਪਾਤੇ। ਉਦੋਂ ਬਾਅਦ ਇਹਨੇ ਮੈਨੂੰ ਕਹਿੰਦਾ ਵੀ ਤੈਨੂੰ ਲੈ ਕੇ ਜਾਊਂਗਾ। ਪਹਿਲਾਂ ਕਹਿੰਦਾ ਵੀ ਅਮਰੀਕਾ ਦਾ ਟੂਰਿਸਟ ਵੀਜ਼ਾ ਸਿੱਧਾ ਹੋਊਗਾ, ਅਤੇ ਇੱਥੋਂ ਮੈਨੂੰ ਦਿੱਲੀ ਲੈ ਗਿਆ, ਕਹਿੰਦਾ ਤੇਰੀ ਫਲਾਈਟ ਕਰਾਉਣਾ।
ਨਹੀਂ, ਜਦੋਂ ਮਤਲਬ ਤੁਹਾਨੂੰ ਵੀਜ਼ਾ ਆਇਆ ਤਾਂ ਸਭ ਤੋਂ ਪਹਿਲਾਂ ਅੱਛਾ, ਸਭ ਤੋਂ ਪਹਿਲਾਂ ਬੰਦੇ ਦੇ ਹਰ ਕਿਸੇ ਦਾ ਪਹਿਲਾਂ ਵੀਜ਼ਾ ਆਉਂਦਾ, ਵੀਜ਼ਾ ਦਿਖਾਉਣ ਤੋਂ ਬਾਅਦ ਫਿਰ ਉਹਦੀ ਪਰਿਵਾਰ ਜਾ ਕੇ ਟਿਕਟ ਬਣਾਉਂਦਾ ਹਨਾ, ਤਾਂ ਤੁਸੀਂ ਕਿੱਦਾਂ ਕੀਤਾ?
ਵੀਜ਼ਾ ਮੈਨੂੰ ਆਇਆ ਨਹੀਂ ਸੀਗਾ ਜੀ। ਹਾਂਜੀ। ਹਾਂਜੀ। ਮੈਨੂੰ ਕਹਿੰਦਾ ਵੀ ਇੱਥੋਂ ਤੂੰ ਚੱਲ ਵੀ ਕਿਰਾਂ ਆਪਾਂ ਚੱਲਦੇ ਹਾਂ ਦਿੱਲੀ, ਕਹਿੰਦਾ ਉੱਥੋਂ ਵੀਜ਼ਾ ਲੰਮ ਕੇ ਦਊਂ, ਅੰਬੈਸੀ ਚੋਂ ਐਂ ਲੈ ਕੇ ਦਊਂਗਾ, ਸਾਡੀ ਜਾਣ ਪਛਾਣ ਆ ਗਈ। ਮੈਂ ਵਗ ਗਿਆ ਜੀ, ਕਿਉਂਕਿ ਆਪਾਂ ਨੂੰ ਕਿਹੜਾ ਇੰਨੀ ਨੌਲੇਜ ਆ ਜੀ, ਮੈਂ ਇਹਦੇ ਨਾਲ ਚਲਿਆ ਗਿਆ। ਅਤੇ ਉੱਥੋਂ ਫਿਰ ਜਾ ਕੇ ਕਹਿੰਦਾ ਵੀ ਆਪਾਂ ਵੀਅਤਨਾਮ ਚੱਲਦੇ ਹਾਂ, ਵੀ ਵੀਅਤਨਾਮ ਤੋਂ ਐਂਟਰੀ ਮਿਲਦੀ ਹੈਗੀ। ਇੱਥੋਂ ਫਿਰ ਮੈਨੂੰ ਵੀਅਤਨਾਮ ਲੈ ਗਿਆ ਜੀ। ਵੀਅਤਨਾਮ ਬੰਬੇ, ਦਿੱਲੀ ਤੋਂ ਪਹਿਲਾਂ ਬੰਬੇ ਗਏ, ਬੰਬੇ ਤੋਂ ਫਿਰ ਵੀਅਤਨਾਮ ਦੀ ਫਲਾਈਟ ਲੈਤੀ। ਉੱਥੋਂ ਫਿਰ ਵੀਅਤਨਾਮ ਸਾਨੂੰ ਕਈ ਦਿਨ ਲੱਗ ਗਏ ਜੀ, ਉੱਥੋਂ ਵਾਪਸ ਲਿਆਇਆ ਦਿੱਲੀ।
ਨਹੀਂ, ਮੰਨ ਲਓ ਜਦੋਂ ਤੁਹਾਨੂੰ ਹੱਥ ਦੇ ਨਾ ਵੀਜ਼ਾ ਨਾ ਟਿਕਟ ਦਿੱਤੀ ਆ, ਤਾਂ ਤੁਸੀਂ ਉਹਨਾਂ ਨਾਲ ਅੱਗੇ ਦੇ ਅੱਗੇ ਕਿਉਂ ਤੁਰੇ ਗਏ ਜੀ?
ਫਿਰ ਐਂ ਸੀ ਵੀ ਲੈ ਕੇ ਜਾਊਗਾ ਜੀ ਹੁਣ ਵੀ ਪਹੁੰਚਾ ਦੂਗਾ, ਇਸ ਕਰਕੇ ਆਪਾਂ ਪੈਸੇ।
ਨਹੀਂ, ਤੁਹਾਨੂੰ ਲੱਗਦਾ ਨਹੀਂ ਸੀ ਵੀ ਇਹ ਦੋ ਨੰਬਰ ਦਾ ਕੰਮ ਹੈ?
ਹੈ ਜੀ, ਆਪਾਂ ਨੂੰ ਟੂਰਿਸਟ ਵੀਜ਼ਾ,
ਜਦੋਂ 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 ਮਤਲਬ ਤੁਹਾਨੂੰ ਇਸ ਤਰ੍ਹਾਂ ਲੈ ਕੇ ਜਾ ਰਿਹਾ ਸੀ, ਤੁਹਾਡੇ ਹੱਥ ਦੇ ਕੁਝ ਰੱਖੇ ਹੀ ਨਹੀਂ। ਜਿਵੇਂ ਮੰਨ ਲਓ ਆਪਾਂ ਇੱਕ ਬੱਸ ਦਾ ਸਫ਼ਰ ਕਰਦੇ ਹਾਂ ਤਾਂ ਬੱਸ 'ਤੇ ਬੈਠਣ ਤੋਂ ਪਹਿਲਾਂ ਆਪਾਂ ਨੂੰ ਟਿਕਟ ਮਿਲਦੀ ਹੈ।
ਆਪਾਂ ਪੈਸੇ ਅਕਾਊਂਟ 'ਚ ਪਾਤੇ ਸੀ ਨਾ ਸਾਰੇ ਪੱਚੀ ਲੱਖ ਰੁਪਈਆ ਜੀ।
ਨਹੀਂ, ਉਹ ਤਾਂ ਹੈਗੇ ਹੈਗਾ ਪੱਚੀ ਲੱਖ ਰੁਪਏ ਦਿੱਤਾ ਗਿਆ, ਪਰ ਉਹ ਪੱਚੀ ਲੱਖ ਰੁਪਏ ਤਾਂ ਆਪਣੀ ਜਗ੍ਹਾ ਤੇ ਰਹਿ ਗਿਆ। ਤੁਹਾਡੀ ਆਪਣੀ ਜ਼ਿੰਦਗੀ ਵੀ ਦਾਅ 'ਤੇ ਲੱਗੀ ਹੋਈ ਸੀ। ਤੁਹਾਡੇ ਹੱਥ ਕੁਛ ਨਹੀਂ ਹੈ ਨਹੀਂਗਾ, ਨਾ ਤੁਹਾਡੇ ਕੋਲ ਟਿਕਟ ਆ, ਨਾ ਤੁਹਾਡੇ ਕੋਲ ਵੀਜ਼ਾ, ਤਾਂ ਫਿਰ ਵੀ ਤੁਸੀਂ ਅੱਗੇ ਦੇ ਅੱਗੇ ਜਾ ਰਹੇ ਹੋ।
ਇਹ ਕਹਿੰਦਾ ਵੀ ਮੈਂ ਲੈ ਕੇ ਦਊਂਗਾ ਜੀ ਵੀ ਦਿੱਲੀ ਤੋਂ ਅੰਬੈਸੀ 'ਚੋਂ, ਅਤੇ ਫਿਰ ਉੱਥੇ ਜਾ ਕੇ ਕਹਿੰਦਾ ਵੀ ਵੀਅਤਨਾਮ ਤੋਂ ਆਪਾਂ ਨੂੰ ਵੀਜ਼ਾ ਮਿਲੂਗਾ, ਵੀ ਆਪਾਂ ਵੀਅਤਨਾਮ ਚੱਲਦੇ ਹਾਂ।
ਹੂੰ।
ਅਤੇ ਫਿਰ ਵੀਅਤਨਾਮ ਦਾ ਉੱਥੇ ਵੀਅਤਨਾਮ ਭੇਜਤਾ ਜੀ। ਅਤੇ ਵੀਅਤਨਾਮ ਉੱਥੇ ਦਸ ਪੰਦਰਾਂ ਦਿਨ ਬਿਠਾ ਕੇ ਜੀ, ਬਿਠਾਈ ਰੱਖਿਆ, ਅਤੇ ਅੱਜ ਵੀਜ਼ਾ ਲੈ ਕੇ ਦਿੰਦਾ, ਅੱਜ ਲੈ ਕੇ ਦਿੰਦਾ, ਅੱਜ ਅੰਬੈਸੀ 'ਚ ਆਹ ਚੱਕਰ, ਅੱਜ ਆਹ ਚੱਕਰ, ਐਂ ਬਸ ਕਹੀ ਗਿਆ ਜੀ। ਅਤੇ ਉਦੋਂ ਬਾਅਦ ਮੈਨੂੰ ਕਹਿੰਦਾ ਵੀ ਇੱਥੇ ਤਾਂ ਹੱਲ ਹੁੰਦਾ ਨਹੀਂ, ਦਿੱਲੀ ਚੱਲਦੇ ਹਾਂ। ਦੁਬਾਰੇ ਦਿੱਲੀ ਲਿਆ ਕੇ ਜੀ ਮੈਨੂੰ ਉੱਥੇ ਬਿਠਾਇਆ, ਆਪ ਉੱਥੋਂ ਵਗ ਗਿਆ ਜੀ।
ਮੁੜ ਕੇ ਹੁਣ ਇਹਦਾ ਨਾ ਪਤਾ ਲੱਗਿਆ ਜੀ, ਤੇ ਨਾ ਹੁਣ ਇਹਨਾਂ ਘਰ ਦਾ ਗੱਲ ਹੋਈ ਹੈ, ਨਾ ਹੀ ਪੈਸੇ ਦਿੰਦੇ ਆ ਜੀ ਪੱਚੀ ਲੱਖ ਰੁਪਈਆ।
ਜਿਹੜੇ ਤੁਹਾਡੇ ਰਿਸ਼ਤੇਦਾਰ ਸੀ ਉਹ ਕੀ ਕਹਿੰਦੇ ਨੇ?
ਹੁਣ ਕਹਿੰਦੇ ਨਹੀਂ ਸਾਡਾ ਤਾਂ ਬੇਦਖਲ ਆ। ਬਾਕੀ ਜਦੋਂ ਜੀ ਅਸੀਂ ਘਰੇ ਆਉਂਦੇ ਜਾਂਦੇ ਸੀ, ਸਾਡੀ ਗੱਲਬਾਤ ਹੋਈ ਆ ਪੈਸਿਆਂ ਬਾਰੇ, ਤੇ ਉਦੋਂ ਸਾਰੇ ਘਰੇ ਆਉਂਦਾ ਜਾਂਦਾ ਸੀਗਾ ਜੀ। ਹੁਣ ਆਪਦੀ ਭੈਣ ਦਾ ਵਿਆਹ ਕਰਕੇ ਗਿਆ ਗਾ, ਉੱਦਾਂ ਵੀ ਘਰੇ ਆਉਂਦਾ ਜਾਂਦਾ ਰਹਿੰਦਾ ਸੀ।
ਤੁਸੀਂ ਮਤਲਬ ਦੇਖਿਆ ਨਹੀਂ ਬਾਈ ਬੇਦਖਲ ਕਿੰਨਾ ਟਾਈਮ ਪਹਿਲਾਂ ਕੀਤਾ ਹੋਇਆ ਹੈ?
ਬੇਦਖਲ ਤਾਂ ਨਹੀਂ ਸੀ ਦੱਸਿਆ ਇਹਨਾਂ ਨੇ, ਹੁਣ ਦੱਸਿਆ ਜੀ ਜਦੋਂ।
ਤੇ ਤੁਹਾਨੂੰ ਦਿਖਾਇਆ ਨਹੀਂ ਇਹਨਾਂ ਨੇ ਕੋਈ ਪ- ਮਤਲਬ ਅਖਬਾਰ ਦੀ ਇੱਕ ਕਟਿੰਗ ਖਬਰ ਹੁੰਦੀ ਆ ਜਿੱਥੇ ਤੇ ਬਕਾਇਦਾ ਲਿਖਿਆ ਹੁੰਦਾ ਕਿ ਸਾਡਾ ਇਹ ਬੇਦਖਲ ਕੀਤਾ ਗਿਆ ਹੈਗਾ?
ਨਹੀਂ, ਆਪਾਂ ਨੂੰ ਨਹੀਂ ਉਹਦੇ ਬਾਰੇ ਪਤਾ।
ਹੂੰ।
ਇਹ ਹੁਣ ਕਹਿੰਦੇ ਆ ਬੇੜਾ ਬੇਦਖਲ ਕੀਤਾ, ਕਿਉਂਕਿ ਉਹ ਵੀ ਆਪਾਂ ਨੂੰ ਬਾਅਦ ਚੋਂ ਪਤਾ ਲੱਗਿਆ ਨਾ ਜੀ, ਜਦੋਂ ਇਹਨਾਂ ਨੇ ਮੁੰਡਾ ਭਜਾ ਤਾ ਸੀ, ਪੈਸੇ ਮੰਗੇ।
ਨਹੀਂ, ਇੱਦਾਂ ਤਾਂ ਮਤਲਬ ਸ- ਸਰਕਾਰਾਂ ਵੀ ਮੰਨਦੀਆਂ ਨੇਗੀਆਂ, ਜੇ ਮੰਨ ਲਓ ਕੋਈ ਜਦੋਂ ਕੋਈ ਇੱਦਾਂ ਦੀਆਂ ਘਟਨਾਵਾਂ ਘਟ ਜਾਂਦੀਆਂ ਨੇ ਤਾਂ ਪਰਿਵਾਰ ਉਹਨੂੰ ਤੁਰੰਤ ਮਤਲਬ ਬੇਦਖਲ ਕਰ ਦਿੰਦਾ ਤਾਂ ਉਹ ਮੰਨਿਆ ਨਹੀਂ ਜਾਂਦਾ।
ਹਾਂਜੀ।
ਤਾਂ ਜੇਕਰ ਇਸ ਤੋਂ ਪਹਿਲਾਂ ਕੋਈ ਸਾਲ, ਦੋ ਸਾਲ, ਤਿੰਨ ਸਾਲ ਦਾ ਪਹਿਲਾਂ ਬੇਦਖਲ ਕੀਤਾ ਹੋਵੇ ਤਾਂ ਉਹ ਮੰਨਿਆ ਜਾਂਦਾ ਇਸ ਤਰ੍ਹਾਂ?
ਬਾਕੀ ਵੀਰੇ ਐਂ ਜੇ ਬੇਦਖਲ ਕੀਤਾ ਵੀ ਉਹਦੇ ਘਰੇ ਕਿਵੇਂ ਰਹਿੰਦਾ ਸੀਗਾ, ਇਹ ਵੀ ਤਾਂ ਦੱਸਣਾ ਚਾਹੀਦਾ ਵੀ ਘਰੇ ਕਿਉਂ ਆਉਂਦਾ ਸੀ, ਘਰੇ ਰਹਿੰਦਾ ਸੀ, ਤੁਹਾਡੇ ਘਰੇ ਆਉਂਦਾ ਜਾਂਦਾ ਸੀ। ਵੀ ਜਦੋਂ ਅਸੀਂ ਹੁਣ ਪੈਸਿਆਂ ਦਾ ਰੌਲਾ ਚ ਪਾਇਆ ਵੀ ਸਾਡੇ ਪੈਸੇ ਦੱਬੋ, ਤੇ ਫਿਰ ਉਦੋਂ ਬਾਅਦ ਇਹਨਾਂ ਨੇ ਮੁੰਡਾ ਭਜਾਤਾ, ਹੁਣ ਕਹਿੰਦੇ ਸਾਡਾ ਬੇਦਖਲ ਆ।
ਅੱਛਾ, ਜਦੋਂ ਤੁਸੀਂ ਆਪਣੇ ਘਰ ਵਾਪਸ ਆਏ ਹੋ, ਪੂਰੇ ਪਰਿਵਾਰ ਦੇ ਹਾਲਾਤ ਕਿੱਦਾਂ ਦੇ ਸੀ?
ਹਾਂਜੀ।
ਇੱਕ ਮਾਂ ਨੇ, ਇੱਕ ਬਾਪ ਨੇ ਸਾਨੂੰ ਪੂਰੀਆਂ ਉਮੀਦਾਂ ਦੇ ਨਾਲ, ਬੜੇ ਚਾਵਾਂ ਦੇ ਨਾਲ ਇੱਕ ਵਾਰ ਲਈ ਭੇਜਿਆ ਹਨਾ।
ਵੀਰੇ ਸਾਰੇ ਹੀ ਹੁਣ ਟੈਨਸ਼ਨ 'ਚ ਨੇ, ਕਿਉਂਕਿ ਸਾਰਾ ਕੁਛ ਤਾਂ ਵੇਚ ਕੇ ਦਿੱਤਾ ਸੀਗਾ ਵੀ ਚਲੋ ਜਾ ਕੇ ਸੈੱਟ ਹੋ ਜਾਊਗਾ ਮੁੰਡਾ, ਵੀ ਚਲੋ ਪੈਸੇ ਕਮਾਊਗਾ, ਦੁਬਾਰੇ ਘਰ ਲੈ ਲਾਂਗੇ, ਸਾਰਾ ਕੁਛ ਵੀ ਬਣਾ ਲਾਂਗੇ। ਉਹਦਾ ਵੀਰੇ ਫਿਰ ਮੈਨੂੰ ਪਤਾ ਮੈਂ ਕਿਵੇਂ ਦੱਸਿਆ, ਸਾਰਾ ਪਰਿਵਾਰ ਹੁਣ ਵੀ ਤੁਹਾਨੂੰ ਪਤਾ ਹੀ ਆ, ਸਾਰਾ ਅਪਸੈਟ ਨੇ।
ਇਨਸਾਫ ਦੀ ਕੀ ਮੰਗ ਕਰਦੇ ਹੋ? ਸਾਡੇ ਚੈਨਲ ਦੇ ਰਾਹੀਂ ਨੂੰ ਪੂਰੀ ਦੁਨੀਆ ਦੇਖਦੀ ਹੈ।
ਮੈਂ ਆਹੀ ਹੈ ਜੀ ਵੀ ਸਾਡੀ ਇਹਨਾਂ ਬਣਦੀ ਕਾਰਵਾਈ ਕੀਤੀ ਜਾਵੇ, ਇਹਨਾਂ ਦੇ ਸਾਡੇ ਪੈਸੇ ਵਾਪਸ ਦਵਾਏ ਜਾਣ ਜੀ।
ਹਾਂਜੀ, ਇਨਸਾਫ ਦੀ ਕੀ ਮੰਗ ਕਰਦੇ ਹੋ?
ਵੀ ਸਾ- ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ, ਵੀ ਸਾਡੇ ਨਾਲ ਇਹਨਾਂ ਨੇ ਧੋਖਾ ਕੀਤਾ, ਤੇ ਬਾਕੀ ਸਾਡੇ ਪੈਸੇ ਦਵਾਏ ਜਾਣ ਜੀ ਇਹਨਾਂ ਤੋਂ, ਕਿਉਂਕਿ ਸਾਡੇ ਕੋਲੇ ਹੁਣ ਕੁਝ ਹੈ ਨਹੀਂ ਗਾ ਜੀ, ਨਾ ਰਹਿਣ ਨੂੰ ਘਰ, ਨਾ ਕੁਛ ਹੋਰ, ਨਾ ਜ਼ਮੀਨ ਆ ਜਿਹੜੀ ਹੈਗੀ ਸੀ, ਸਾਰਾ ਕੁਛ ਵੇਚਤਾ ਜੀ।
ਚੈਨਲ ਦੇ ਰਾ- ਰਾਹੀਂ ਸਾਨੂੰ ਪੂਰੀ ਦੁਨੀਆ ਦੇਖਦੀ ਹੈ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਵੀ ਏਜੰਟਾਂ ਤੋਂ ਬਚੋ ਬਸ, ਆਪਦਾ ਹੀ ਆ, ਜਿਵੇਂ ਹੁਣ ਮੇਰੇ ਨਾਲ ਹੋਊਗਾ ਕਿ ਹੋਰ ਨਾਲ ਨਾ ਹੋਵੇ, ਆਪਦਾ ਦੇਖ ਕੇ ਕਿਸੇ 'ਤੇ ਵਿਸ਼ਵਾਸ ਨਾ ਕਰੋ ਜਲਦੀ। ਆਪਦਾ ਇੱਕ ਨੰਬਰ ਦਾ ਦੇਖੋ ਵੀ ਕੀ ਬੰਦਾ ਸਹੀ ਕਰਦਾ ਵੀਜ਼ਾ, ਇੱਕ ਨੰਬਰ ਦਾ ਜਾਂ ਦੋ ਨੰਬਰ ਦਾ ਗਾ।
ਇਹ ਸੀਗੇ ਸਾਡੇ ਨਾਲ ਗਗਨਦੀਪ, ਪਿੰਡ ਵਜੀਦਕੇ, ਜਿਨ੍ਹਾਂ ਦੇ ਨਾਲ ਪੱਚੀ ਲੱਖ ਦੀ ਠੱਗੀ ਹੋਈ ਹੈ। ਦੋਸਤੋ, ਇੱਥੇ ਅਸੀਂ ਉਹਨਾਂ ਮਾਪਿਆਂ ਨੂੰ ਵੀ ਇਹ ਗੱਲ ਕਹਿਣੀ ਬਹੁਤ ਜ਼ਰੂਰੀ ਸਮਝਦੇ ਹਾਂ ਕਿ ਅਸੀਂ ਵੱਡੇ ਵੱਡੇ ਸੁਪਨੇ ਜਦੋਂ ਸਜਾ ਲੈਂਦੇ ਹਾਂ, ਅੱਖਾਂ ਦੇਖ ਕੇ ਦੁਨੀਆ ਅੱਗੇ ਕੀ ਹੈ ਅਸੀਂ ਇਹ ਨਹੀਂ ਦੇਖਦੇ, ਸਾਹਮਣੇ ਵਾਲਾ ਬੰਦਾ ਕੀ ਅਸੀਂ ਇਹ ਨਹੀਂ ਦੇਖਦੇ। ਸਾਡੀਆਂ ਅੱਖਾਂ ਦੇ ਵਿੱਚ ਇੱਕ ਲੱਖ ਚੱਕ ਝਲਕ ਆ ਜਾਂਦੀ ਹੈ ਕਿ ਅਸੀਂ ਵਿਦੇਸ਼ਾਂ ਵਾਲੇ ਬਣ ਜਾਈਏ, ਪਰ ਉੱਥੇ ਨਾਲ ਨਾਲ ਇਹ ਦੇਖਣਾ ਬਹੁਤ ਜ਼ਰੂਰੀ ਹੈ ਕਿ ਜਿਸ ਟਰੈਵਲ ਏਜੰਟ ਕੋਲ ਤੁਸੀਂ ਜਾ ਰਹੇ ਹੋ ਕਿ ਵਾਕਈ ਉਹ ਕੰਮ ਸਹੀ ਕਰਦਾ ਜਾਂ ਗਲਤ ਕਰਦਾ, ਤਾਂ ਉਹਦੀ ਪਰਫਾਰਮੈਂਸ ਕੀ ਹੈ, ਕਿ ਵਾਕਈ ਉਹਨੇ ਬੰਦੇ ਪਹਿਲਾਂ ਬਾਹਰ ਭੇਜੇ ਨੇ ਜਾਂ ਨਹੀਂ ਭੇਜੇ। ਜਿਵੇਂ ਅੱਜ ਗਗਨ ਦੇ ਨਾਲ ਹੋਇਆ, ਇਹਨਾਂ ਦੇ ਹੱਥ 'ਤੇ ਕੋਈ ਟਿਕਟ ਨਹੀਂ, ਕੋਈ ਵੀਜ਼ਾ ਨਹੀਂ, ਫਿਰ ਵੀ ਇਹ ਉਹਨਾਂ ਦੇ ਨਾਲ ਅੱਗੇ ਦੇ ਅੱਗੇ ਜਾਂਦੇ ਰਹੇ ਨੇ। ਲੋੜ ਹੈ ਇਹੋ ਜਿਹੇ ਟਰੈਵਲ ਏਜੰਟਾਂ ਤੋਂ ਬਚਣ ਦੇ ਲਈ। ਅਤੇ ਜਿਵੇਂ ਅੱਜ ਤੁਹਾਨੂੰ ਇਸ ਪਰਿਵਾਰ ਦੇ ਨਾਲ ਹਾਲਾਤ ਦਿਖਾਏ ਨੇ, ਤੁਸੀਂ ਦੇਖਿਆ ਕਿ ਜਿਸ ਪਰਿਵਾਰ ਦੇ ਵਿੱਚ ਇੱਕ ਬੇਟਾ ਬੜੀਆਂ ਉਮੀਦਾਂ ਦੇ ਨਾਲ ਪਰਿਵਾਰ ਨੇ ਬਾਹਰ ਤੋਰਿਆ ਹੋਵੇ, ਜਦੋਂ ਖਾਲੀ ਹੱਥ ਵਾਪਸ ਪਰਤਦਾ ਤਾਂ ਉਸ ਪਰਿਵਾਰ 'ਤੇ ਜਾਂ ਉਸ ਨੌਜਵਾਨ 'ਤੇ ਕੀ ਬੀਤਦੀ ਆ।
ਦੇਖਣਾ ਇਹ ਬਾਕੀ ਹੈ, ਇਹ ਜ਼ਰੂਰੀ ਹੈ ਕਿ ਕੀ ਪੁਲਿਸ ਪ੍ਰਸ਼ਾਸਨ ਇਸ ਪਰਿਵਾਰ ਨੂੰ ਇਹਨਾਂ ਦੀ ਬਣਦੀ ਰਕਮ ਵਾਪਸ ਦਿਵਾਏਗੀ ਜਾਂ ਨਹੀਂ। ਜਿਵੇਂ ਤੁਹਾਨੂੰ ਇਸ ਪਰਿਵਾਰ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ-ਨਵੇਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।